ਆਪਣੇ ਬੇਟੇ ਦੀ ਜਿੱਦ ਤੇ ਅਮੀਰ ਪਿਤਾ 110 ਕਿੱਲਿਆਂ ਦਾ ਮਾਲਕ ਬਿਹਾਰ ਤੋਂ 95,000 ਰੁਪਏ ਦੇ ਵਿੱਚ ਔਰਤ ਲੈ ਕੇ ਆਉਂਦਾ ਹੈ, ਲੇਕਿਨ ਉਸ ਮਤਰੇਈ ਮਾਂ ਨੇ ਉਸ 10-11 ਸਾਲ ਦੇ ਮਾਸੂਮ ਬੱਚੇ ਦੇ ਨਾਲ ਰਾਤ ਨੂੰ ਜੋ ਕੀਤਾ ਹੈ ਨਾ, ਦੇਖ ਸਾਰਿਆਂ ਦੇ ਹੋਸ਼ ਉੱਡ ਗਏ। ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ, ਖਾਸ ਕਰਕੇ ਉਸ ਪਿਤਾ ਨੇ, ਵੀ ਉਸ ਦੀ ਉਹ 95,000 ਦੀ ਗਲਤੀ ਉਸ ਦੀ ਸਾਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦੇਵੇਗੀ। ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਸਰਦਾਰ ਸੁਖਚੈਨ ਸਿੰਘ ਦੀ ਆਲੀਸ਼ਾਨ ਹਵੇਲੀ ਵਿੱਚ ਰਾਤ ਦੇ ਤਕਰੀਬਨ 10 ਵੱਜ ਚੁੱਕੇ ਸਨ। ਸਾਰੀ ਹਵੇਲੀ ਵਿੱਚ ਮੌਤ ਵਰਗਾ ਸੰਨਾਟਾ ਛਾਇਆ ਸੀ। ਉੱਪਰਲੀ ਮੰਜ਼ਲ ਦੇ ਇੱਕ ਹਨੇਰੇ ਕਮਰੇ ਦੇ ਵਿੱਚ ਇੱਕ 12-13 ਸਾਲਾਂ ਦਾ ਮਾਸੂਮ ਜਵਾਕ ਕਰਨ ਆਪਣੇ ਬਿਸਤਰੇ ਤੇ ਬੇਸੁੱਧ ਹੋ ਕੇ ਸੁੱਤਾ ਪਿਆ ਸੀ। ਉਸ ਦਾ ਚਿਹਰਾ ਪੀਲਾ ਪੈ ਚੁੱਕਿਆ ਸੀ ਅਤੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਸਨ। ਅਚਾਨਕ ਕਮਰੇ ਦਾ ਦਰਵਾਜ਼ਾ ਬੜੀ ਹੌਲੀ ਜਿਹੀ ਖੁੱਲਦਾ ਹੈ। ਇੱਕ ਪਰਛਾਵਾਂ ਅੰਦਰ ਦਾਖਲ ਹੁੰਦਾ ਹੈ। ਇਹ ਉਹੀ ਔਰਤ ਹੈ ਪਾਰਵਤੀ, ਜਿਸ ਨੂੰ ਸੁਖਚੈਨ ਸਿੰਘ ਕੁਝ ਦਿਨ ਪਹਿਲਾਂ ਹੀ ਬਿਹਾਰ ਤੋਂ 95,000 ਰੁਪਏ ਦੇ ਕੇ ਲਿਆਇਆ ਸੀ। ਉਸ ਦੇ ਹੱਥ ਕੰਬ ਰਹੇ ਸਨ। ਉਹ ਹੌਲੀ ਹੌਲੀ ਬਿਨਾਂ ਆਵਾਜ਼ ਕੀਤੇ ਉਸ ਸੁੱਤੇ ਪਏ ਜਵਾਕ ਦੇ ਬਿਸਤਰੇ ਕੋਲ ਆ ਕੇ ਖੜੀ ਹੋ ਜਾਂਦੀ ਹੈ। ਉਹ ਕੁਝ ਪਲ ਉਸ ਮਾਸੂਮ ਚਿਹਰੇ ਵੱਲ ਦੇਖਦੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇੱਕ ਅਜੀਬ ਜਿਹੀ ਦ੍ਰਿੜਤਾ ਵੀ ਹੈ, ਜਿਵੇਂ ਉਹ ਅੱਜ ਕੋਈ ਵੱਡਾ ਫੈਸਲਾ ਕਰਕੇ ਆਈ ਹੋਵੇ, ਜਿਵੇਂ ਉਸ ਦੇ ਦਿਮਾਗ ਦੇ ਵਿੱਚ ਕੋਈ ਸ਼ੈਤਾਨ ਜਾਗਿਆ ਹੋਵੇ। ਉਹ ਇੱਧਰ ਉੱਧਰ ਦੇਖਦੀ ਹੈ, ਜਿਵੇਂ ਇਹ ਯਕੀਨੀ ਬਣਾ ਰਹੀ ਹੋਵੇ ਕਿ ਕੋਈ ਉਸ ਨੂੰ ਦੇਖ ਤਾਂ ਨਹੀਂ ਰਿਹਾ। ਫਿਰ ਉਹ ਆਪਣੇ ਪੱਲੂ ਦੇ ਲੜ ਵਿੱਚੋਂ, ਜਿੱਥੇ ਉਸਨੇ ਕੋਈ ਚੀਜ਼ ਲੁਕਾ ਕੇ ਰੱਖੀ ਸੀ, ਉਸ ਨੂੰ ਬਾਹਰ ਕੱਢਦੀ ਹੈ। ਚੰਦਰਮਾ ਦੀ ਹਲਕੀ ਰੋਸ਼ਨੀ ਦੇ ਵਿੱਚ ਜੋ ਖਿੜਕੀ ਦੇ ਰਾਹੀਂ ਅੰਦਰ ਆ ਰਹੀ ਸੀ, ਇੱਕ ਛੋਟੀ ਜਿਹੀ ਕੱਚ ਦੀ ਸ਼ੀਸ਼ੀ ਚਮਕਦੀ ਹੈ, ਜਿਸ ਵਿੱਚ ਕੋਈ ਚਿੱਟੇ ਰੰਗ ਦਾ ਪਾਊਡਰ ਹੈ। ਉਸ ਦੇ ਹੱਥ ਕੰਬ ਰਹੇ ਹਨ। ਉਹ ਉਸ ਸ਼ੀਸ਼ੀ ਨੂੰ ਘੋਲਦੀ ਹੈ। ਉਹ ਇੱਕ ਆਖਰੀ ਵਾਰ ਉਸ ਸੁੱਤੇ ਪਏ ਜਵਾਕ ਦੇ ਵੱਲ ਦੇਖਦੀ ਹੈ ਅਤੇ ਫਿਰ ਉਹ ਕੰਮ ਕਰ ਦਿੰਦੀ ਹੈ ਜਿਸ ਦੀ ਕਿਸੇ ਨੇ ਕਲਪਨਾ ਤੱਕ ਨਹੀਂ ਕੀਤੀ ਸੀ ਵੀ ਉਹ ਮਾਂ, ਉਹ ਮਤਰੇਈ ਮਾਂ ਉਸ ਮਾਸੂਮ ਬੱਚੇ ਦੇ ਨਾਲ ਅਜਿਹਾ ਕਿਉਂ ਕਰ ਸਕਦੀ ਹੈ। ਇੱਕ ਹਲਕੀ ਜਿਹੀ ਆਵਾਜ਼ ਆਉਂਦੀ ਹੈ ਅਤੇ ਫਿਰ ਔਰਤ, ਉਹ ਮਤਰੇਈ ਮਾਂ, ਤੁਰੰਤ ਕਮਰੇ ਵਿੱਚੋਂ ਬਾਹਰ ਨਿਕਲ ਜਾਂਦੀ ਹੈ। ਆਖਿਰਕਾਰ ਉਸ 95,000 ਰੁਪਏ ਦੇ ਵਿੱਚ ਆਈ ਔਰਤ ਨੇ ਉਸ ਸੁੱਤੇ ਪਏ ਜਵਾਕ ਨਾਲ ਅਜਿਹਾ ਕੀ ਕੀਤਾ? ਉਸ ਸ਼ੀਸ਼ੀ ਦੇ ਵਿੱਚ ਆਖਿਰਕਾਰ ਅਜਿਹਾ ਕੀ ਸੀ? ਕੀ ਇਹ ਇੱਕ ਮਤਰੇਈ ਮਾਂ ਦਾ ਜ਼ੁਲਮ ਸੀ ਜਾਂ ਇਸ ਦੇ ਪਿੱਛੇ ਕੋਈ ਅਜਿਹਾ ਡੂੰਘਾ ਰਾਜ਼ ਲੁਕਿਆ ਹੈ, ਕੋਈ ਅਜਿਹੀ ਸਾਜ਼ਿਸ਼ ਜਿਸ ਨੇ ਸਵੇਰ ਹੁੰਦਿਆਂ ਹੀ 110 ਕਿੱਲਿਆਂ ਦੇ ਮਾਲਕ ਦੀ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ? ਹਾਂਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪਿੰਡ ਰਾਮਪੁਰਾ ਦੇ ਵਿੱਚ ਸਰਦਾਰ ਸੁਖਚੈਨ ਸਿੰਘ ਪਿੰਡ ਦਾ ਸਭ ਤੋਂ ਅਮੀਰ ਅਤੇ ਹੰਕਾਰੀ ਜ਼ਿਮੀਂਦਾਰ 110 ਕਿੱਲੇ ਜ਼ਮੀਨ ਦਾ ਇਕਲੌਤਾ ਮਾਲਕ ਸੀ। ਉਸ ਦੀ ਹਵੇਲੀ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਸੁਖਚੈਨ ਸਿੰਘ ਦਾ ਇੱਕੋ ਇੱਕ ਅਸੂਲ ਸੀ, ਹਰ ਚੀਜ਼ ਪੈਸੇ ਨਾਲ ਖਰੀਦੀ ਜਾ ਸਕਦੀ ਹੈ, ਭਾਵੇਂ ਉਹ ਇਨਸਾਨ ਹੋਵੇ ਜਾਂ ਇੱਜ਼ਤ। ਉਸ ਦੀ ਪਹਿਲੀ ਪਤਨੀ ਹਰਪ੍ਰੀਤ ਕੌਰ ਇੱਕ ਬਹੁਤ ਹੀ ਨੇਕ ਅਤੇ ਧਾਰਮਿਕ ਔਰਤ ਸੀ, ਪਰ ਉਹ 2 ਸਾਲ ਪਹਿਲਾਂ ਇੱਕ ਲੰਬੀ ਰਹੱਸਮਈ ਬਿਮਾਰੀ ਤੋਂ ਬਾਅਦ ਅਕਾਲ ਚਲਾਣਾ ਕਰ ਗਈ ਸੀ। ਉਹ ਆਪਣੇ ਪਿੱਛੇ ਛੱਡ ਗਈ ਆਪਣਾ 12 ਸਾਲ ਦਾ ਪੁੱਤਰ ਕਰਨ। ਕਰਨ ਆਪਣੀ ਮਾਂ ਨੂੰ ਬੇਹੱਦ ਪਿਆਰ ਕਰਦਾ ਸੀ। ਮਾਂ ਦੇ ਜਾਣ ਤੋਂ ਬਾਅਦ ਉਹ ਬਿਲਕੁਲ ਟੁੱਟ ਗਿਆ। ਉਹ ਗੁੰਮਸੁੰਮ ਰਹਿਣ ਲੱਗਾ। ਹੱਸਦਾ ਖੇਡਦਾ ਜਵਾਕ ਇੱਕ ਕਮਰੇ ਤੱਕ ਸੀਮਤ ਹੋ ਗਿਆ। ਉਸਨੇ ਖਾਣਾ ਪੀਣਾ ਛੱਡ ਦਿੱਤਾ, ਸਕੂਲ ਜਾਣਾ ਛੱਡ ਦਿੱਤਾ। ਉਹ ਬਸ ਸਾਰਾ ਦਿਨ ਆਪਣੀ ਮਾਂ ਦੀ ਤਸਵੀਰ ਨੂੰ ਦੇਖਦਾ। ਸੁਖਚੈਨ ਸਿੰਘ ਨੇ ਵੱਡੇ ਵੱਡੇ ਡਾਕਟਰਾਂ ਨੂੰ ਦਿਖਾਇਆ, ਪਰ ਕੋਈ ਫਰਕ ਨਾ ਪਿਆ। ਡਾਕਟਰ ਕਹਿੰਦੇ, ਇਸ ਨੂੰ ਦਵਾਈ ਦੀ ਨਹੀਂ, ਸਗੋਂ ਮਾਂ ਦੇ ਪਿਆਰ ਦੀ ਲੋੜ ਹੈ। ਕਰਨ ਹਰ ਰੋਜ਼ ਆਪਣੇ ਪਿਓ ਨੂੰ ਇੱਕੋ ਗੱਲ ਕਹਿੰਦਾ, ਪਿਤਾ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਮੈਨੂੰ ਮੇਰੀ ਮਾਂ ਲਿਆ ਦਿਓ, ਮੈਂ ਇਕੱਲਾ ਰਹਿ ਗਿਆ ਹਾਂ। ਉਸ ਦੀ ਇਹ ਜਿੱਦ, ਉਸ ਦੀ ਇਹ ਤੜਪ ਸੁਖਚੈਨ ਸਿੰਘ ਲਈ ਸਿਰਦਰਦੀ ਬਣ ਗਈ। ਉਹ ਆਪਣੇ ਵਾਰਸ, ਆਪਣੇ 110 ਕਿੱਲਿਆਂ ਦੇ ਅਗਲੇ ਮਾਲਕ ਨੂੰ ਇੰਜ ਮਰਦਾ ਹੋਇਆ ਦੇਖਣਾ ਨਹੀਂ ਚਾਹੁੰਦਾ ਸੀ। ਸੁਖਚੈਨ ਸਿੰਘ, ਜਿਸ ਦੀ ਉਮਰ ਕਾਫੀ ਹੋ ਚੁੱਕੀ ਸੀ, ਦੁਬਾਰਾ ਵਿਆਹ ਨਹੀਂ ਕਰਾਉਣਾ ਚਾਹੁੰਦਾ ਸੀ। ਉਹ ਸੋਚਦਾ ਸੀ ਵੀ ਜੇ ਕਿਸੇ ਚੰਗੇ ਘਰ ਦੀ ਔਰਤ ਲਿਆਂਦੀ ਤਾਂ ਉਹ ਆ ਕੇ ਆਪਣਾ ਹੱਕ ਜਤਾਵੇਗੀ, ਜਾਇਦਾਦ ਦੇ ਵਿੱਚ ਹਿੱਸਾ ਮੰਗੇਗੀ। ਉਸ ਨੂੰ ਇੱਕ ਪਤਨੀ ਨਹੀਂ, ਇੱਕ ਨੌਕਰਾਣੀ ਚਾਹੀਦੀ ਸੀ ਜੋ ਉਸ ਦੇ ਪੁੱਤਰ ਦੀ ਦੇਖਭਾਲ ਕਰ ਸਕੇ ਅਤੇ ਉਸ ਦੇ ਹੁਕਮਾਂ ਹੇਠ ਰਹੇ ਅਤੇ ਬਾਅਦ ਦੇ ਵਿੱਚ ਜਾਇਦਾਦ ਦੇ ਵਿੱਚੋਂ ਕੋਈ ਹਿੱਸਾ ਨਾ ਮੰਗੇ। ਇਸ ਮਾਮਲੇ ਦਾ ਹੱਲ ਕੱਢਿਆ ਸੁਖਚੈਨ ਸਿੰਘ ਦੀ ਭੈਣ ਬਲਜਿੰਦਰ ਕੌਰ ਨੇ। ਬਲਜਿੰਦਰ ਕੌਰ ਜੋ ਦੇਖਣ ਨੂੰ ਬੜੀ ਮਿੱਠੀ ਪਰ ਅੰਦਰੋਂ ਜ਼ਹਿਰ ਦੇ ਨਾਲ ਭਰੀ ਸੀ। ਉਸ ਦੀ ਅੱਖ ਹਮੇਸ਼ਾ ਆਪਣੇ ਭਰਾ ਦੀ ਜ਼ਮੀਨ ਤੇ ਰਹਿੰਦੀ। ਜਦੋਂ ਹਰਪ੍ਰੀਤ ਯਾਨੀ ਪਹਿਲੀ ਪਤਨੀ ਜਿਉਂਦੀ ਸੀ ਨਾ, ਉਦੋਂ ਤੱਕ ਉਹ ਕੁਝ ਨਹੀਂ ਕਰ ਸਕਦੀ ਸੀ, ਪਰ ਹੁਣ ਉਸ ਨੂੰ ਮੌਕਾ ਮਿਲ ਰਿਹਾ ਸੀ। ਜੇਕਰ ਇਹ ਜਵਾਕ ਕਰਨ ਰਸਤੇ ਤੋਂ ਹਟ ਜਾਂਦਾ ਹੈ ਨਾ, ਤਾਂ ਸਾਰੀ ਜਾਇਦਾਦ ਉਸਦੇ ਆਪਣੇ ਪੁੱਤਰ ਨੂੰ ਮਿਲ ਸਕਦੀ ਹੈ। ਉਹ ਜਾਣਦੀ ਸੀ ਕਿ ਕਰਨ ਮਾਂ ਦੇ ਦੁੱਖ ਦੇ ਵਿੱਚ ਹਰ ਰੋਜ਼ ਬਿਮਾਰ ਹੁੰਦਾ ਜਾ ਰਿਹਾ ਹੈ। ਬਲਜਿੰਦਰ ਨੇ ਆਪਣੇ ਭਰਾ ਦੇ ਕੰਨ ਭਰੇ। ਵੀਰ ਜੀ, ਉਸਨੇ ਕਿਹਾ, ਤੂੰ ਵਿਆਹ ਕਰਕੇ ਕੀ ਲੈਣਾ ਹੈ? ਅੱਜ ਕੱਲ੍ਹ ਤਾਂ ਪੈਸੇ ਨਾਲ ਸਭ ਮਿਲ ਜਾਂਦਾ ਹੈ। ਮੇਰੇ ਇੱਕ ਬੰਦੇ ਨਾਲ ਗੱਲ ਹੋਈ ਹੈ, ਉਹ ਕਹਿੰਦਾ ਬਿਹਾਰ ਚੋਂ 90-95 ਹਜ਼ਾਰ ਰੁਪਏ ਦੇ ਵਿੱਚ ਇੱਕ ਗਰੀਬ ਘਰ ਦੀ ਕੁੜੀ ਮਿਲ ਜਾਂਦੀ ਹੈ। ਉਸ ਨੂੰ ਲਿਆ ਕੇ ਘਰੇ ਪਾਲਾਂਗੇ, ਗਾਂ ਵਰਗੀ ਹੋਵੇਗੀ, ਜਵਾਕ ਦੀ ਦੇਖਭਾਲ ਵੀ ਕਰੇਗੀ ਅਤੇ ਤੇਰੀ ਪਤਨੀ ਬਣ ਕੇ ਵੀ ਰਹੇਗੀ। ਸੁਖਚੈਨ ਸਿੰਘ ਨੂੰ ਇਹ ਗੱਲ ਜੱਚ ਗਈ। ਇਹ ਉਸਦੇ ਹੰਕਾਰ ਨੂੰ ਪੂਰੀ ਤਰ੍ਹਾਂ ਫਿੱਟ ਬੈਠਦੀ ਸੀ। ਅਗਲੇ ਹੀ ਹਫ਼ਤੇ ਸੁਖਚੈਨ ਸਿੰਘ ਬਿਹਾਰ ਗਿਆ। ਉੱਥੇ ਇੱਕ ਏਜੰਟ ਨੇ ਉਸ ਨੂੰ ਇੱਕ ਬਹੁਤ ਹੀ ਗਰੀਬ ਪਰਿਵਾਰ ਨਾਲ ਮਿਲਾਇਆ। ਉਹਨਾਂ ਦੀ ਧੀ ਸੀ ਪਾਰਵਤੀ, ਜਿਸ ਦੀ ਉਮਰ ਤਕਰੀਬਨ 25-26 ਸਾਲ ਹੋਵੇਗੀ। ਘਰ ਦੇ ਵਿੱਚ ਭੁੱਖਮਰੀ ਸੀ। ਸੁਖਚੈਨ ਨੇ ਏਜੰਟ ਨੂੰ 95,000 ਰੁਪਏ ਦਿੱਤੇ ਅਤੇ ਇੱਕ ਪਿਓ ਨੇ ਆਪਣੀ ਧੀ ਦਾ ਸੌਦਾ ਕਰ ਲਿਆ। ਪਾਰਵਤੀ ਨੂੰ ਇੱਕ ਜਾਨਵਰ ਦੇ ਵਾਂਗ ਖਰੀਦ ਕੇ ਸੁਖਚੈਨ ਸਿੰਘ ਉਸ ਨੂੰ ਪੰਜਾਬ ਲੈ ਕੇ ਆਇਆ। ਜਦੋਂ ਪਾਰਵਤੀ ਉਸ ਆਲੀਸ਼ਾਨ ਹਵੇਲੀ ਦੇ ਵਿੱਚ ਆਈ ਨਾ, ਤਾਂ ਉਹ ਡਰ ਨਾਲ ਕੰਬ ਰਹੀ ਸੀ। ਉਸ ਨੂੰ ਲੱਗਿਆ ਵੀ ਉਹ ਕਿਸੇ ਮਹਿਲ ਦੇ ਵਿੱਚ ਆ ਗਈ ਹੈ, ਪਰ ਉਸ ਦੀ ਭੂਆ ਬਲਜਿੰਦਰ ਕੌਰ ਨੇ ਉਸ ਨੂੰ ਪਹਿਲੇ ਦਿਨ ਹੀ ਉਸ ਦੀ ਔਕਾਤ ਯਾਦ ਕਰਵਾ ਦਿੱਤੀ। "ਦੇਖ ਨੀ ਕੁੜੀਏ," ਉਸਨੇ ਕਿਹਾ, "ਤੈਨੂੰ 95,000 ਰੁਪਏ ਦੇ ਕੇ ਲੈ ਕੇ ਆਉਂਦਾ ਹੈ। ਤੂੰ ਇਸ ਘਰ ਦੀ ਨੂੰਹ ਨਹੀਂ ਹੈ, ਮੋਲ ਹੈ, ਨੌਕਰਾਣੀ ਹੈ। ਤੇਰਾ ਕੰਮ ਇਸ ਜਵਾਕ ਦੀ ਦੇਖਭਾਲ ਕਰਨਾ ਹੈ, ਬਸ, ਹੋਰ ਕੁਝ ਨਹੀਂ। ਸੁਖਚੈਨ ਸਿੰਘ ਨੇ ਵੀ ਉਸ ਨੂੰ ਸਿਰਫ ਇੱਕ ਹੁਕਮ ਦਿੱਤਾ, "ਇਹ ਮੇਰਾ ਪੁੱਤਰ ਹੈ ਕਰਨ, ਇਹ ਠੀਕ ਹੋਣਾ ਚਾਹੀਦਾ ਹੈ। ਜੇ ਠੀਕ ਹੋ ਗਿਆ, ਤੈਨੂੰ ਰੋਟੀ ਮਿਲਦੀ ਰਹੇਗੀ, ਨਹੀਂ ਤਾਂ ਆਪਣਾ ਹਿਸਾਬ ਆਪੇ ਲਗਾ ਲਈਂ, ਨਹੀਂ ਤੇਰਾ ਜੋ ਹਸ਼ਰ ਹੋਵੇਗਾ ਉਹ ਸ਼ਾਇਦ ਤੂੰ ਸੋਚ ਕੇ ਵੀ ਡਰ ਜਾਵੇਂਗੀ।" ਪਾਰਵਤੀ, ਜੋ ਖੁਦ ਇੱਕ ਗਰੀਬ ਘਰ ਦੇ ਵਿੱਚ ਧੱਕੇ ਖਾ ਕੇ ਆਈ ਸੀ, ਜਦੋਂ ਉਸਨੇ 12 ਸਾਲ ਦੇ ਕਰਨ ਨੂੰ ਦੇਖਿਆ ਨਾ, ਤਾਂ ਉਸ ਦਾ ਦਿਲ ਕੰਬ ਗਿਆ। ਕਰਨ ਬਹੁਤ ਕਮਜ਼ੋਰ, ਡਰਿਆ ਹੋਇਆ ਅਤੇ ਬਿਮਾਰ ਲੱਗ ਰਿਹਾ ਸੀ। ਉਹ ਆਪਣੀ ਨਵੀਂ ਮਾਂ ਨੂੰ ਦੇਖ ਕੇ ਡਰ ਗਿਆ ਅਤੇ ਕੋਨੇ ਦੇ ਵਿੱਚ ਲੁੱਕ ਕੇ ਬੈਠ ਗਿਆ। ਪਾਰਵਤੀ ਨੇ ਉਸ ਦੇ ਸਿਰ ਤੇ ਹੱਥ ਰੱਖਿਆ, "ਡਰ ਨਾ ਪੁੱਤਰ, ਮੈਂ ਤੈਨੂੰ ਕੁਝ ਨਹੀਂ ਕਹਿੰਦੀ।" ਉਸ ਦਿਨ ਤੋਂ ਪਾਰਵਤੀ ਨੇ ਆਪਣਾ ਸਾਰਾ ਧਿਆਨ ਕਰਨ ਤੇ ਲਗਾ ਦਿੱਤਾ। ਉਹ ਉਸ ਨੂੰ ਹੱਥੀਂ ਰੋਟੀ ਖਵਾਉਂਦੀ, ਉਸ ਨੂੰ ਕਹਾਣੀਆਂ ਸੁਣਾਉਂਦੀ, ਉਸ ਨੂੰ ਨਹਾਉਂਦੀ। ਕਰਨ, ਜੋ ਮਾਂ ਦੇ ਪਿਆਰ ਨੂੰ ਤਰਸ ਰਿਹਾ ਸੀ, ਉਹ ਹੌਲੀ-ਹੌਲੀ ਪਾਰਵਤੀ ਦੇ ਨੇੜੇ ਆਉਣ ਲੱਗਾ। ਲੇਕਿਨ ਇਸ ਪਿਆਰ ਦੇ ਪਿੱਛੇ ਕੀ ਜ਼ਹਿਰ ਲੁਕਿਆ ਹੈ, ਇਹ ਸ਼ਾਇਦ ਕਿਸੇ ਨੂੰ ਅੰਦਾਜ਼ਾ ਤੱਕ ਨਹੀਂ ਸੀ। ਭੂਆ ਬਲਜਿੰਦਰ ਕੌਰ, ਜੋ ਆਪਣੇ ਭਰਾ ਦੇ ਸਾਹਮਣੇ ਕਰਨ ਦੀ ਸਭ ਤੋਂ ਵੱਡੀ ਹਮਦਰਦ ਬਣਦੀ ਸੀ, ਅਸਲ ਦੇ ਵਿੱਚ ਉਹੀ ਉਸ ਦੀ ਦੁਸ਼ਮਣ ਬਣ ਚੁੱਕੀ ਸੀ। ਜਦੋਂ ਦੀ ਹਰਪ੍ਰੀਤ, ਕਰਨ ਦੀ ਅਸਲ ਮਾਂ, ਮਰੀ ਸੀ, ਬਲਜਿੰਦਰ ਨੇ ਹੀ ਕਰਨ ਨੂੰ ਸੰਭਾਲਿਆ ਸੀ ਅਤੇ ਸੱਚਾਈ ਇਹ ਸੀ ਵੀ ਹਰਪ੍ਰੀਤ ਦੀ ਮੌਤ ਇੱਕ ਆਮ ਬਿਮਾਰੀ ਨਾਲ ਨਹੀਂ ਹੋਈ। ਉਸ ਨੂੰ ਬਲਜਿੰਦਰ ਕੌਰ ਨੇ ਹੌਲੀ-ਹੌਲੀ ਖਾਣੇ ਦੇ ਵਿੱਚ ਜ਼ਹਿਰ ਦੇ ਕੇ ਮਾਰਿਆ ਸੀ, ਤਾਂ ਜੋ ਹਵੇਲੀ ਦੇ ਰਾਹ ਸਾਫ਼ ਹੋ ਸਕੇ। ਅਤੇ ਹੁਣ ਉਹ ਪਿਛਲੇ ਕਈ ਮਹੀਨਿਆਂ ਤੋਂ ਉਹੀ ਹਲਕਾ ਜ਼ਹਿਰ ਹਰ ਰਾਤ ਕਰਨ ਨੂੰ ਦੁੱਧ ਦੇ ਗਿਲਾਸ ਵਿੱਚ ਮਿਲਾ ਕੇ ਦੇ ਰਹੀ ਸੀ। ਉਸ ਦਾ ਪਲਾਨ ਸਾਫ਼ ਸੀ। ਉਹ ਚਾਹੁੰਦੀ ਸੀ ਵੀ ਕਰਨ ਹੌਲੀ-ਹੌਲੀ ਬਿਮਾਰ ਹੋ ਕੇ ਮਰ ਜਾਵੇ, ਤਾਂ ਜੋ ਸਾਰਾ ਪਿੰਡ ਇਹੀ ਕਹੇ ਵੀ ਵਿਚਾਰਾ ਮਾਂ ਦੇ ਗਮ ਵਿੱਚ ਮਰ ਗਿਆ ਹੈ ਅਤੇ ਉਸ ਤੋਂ ਬਾਅਦ 110 ਕਿੱਲੇ ਦਾ ਇਕਲੌਤਾ ਵਾਰਸ ਉਸ ਦਾ ਆਪਣਾ ਪੁੱਤਰ ਬਣ ਜਾਵੇਗਾ। ਪਰ ਹੁਣ ਪਾਰਵਤੀ ਦੇ ਆਉਣ ਦੇ ਨਾਲ ਉਹ ਸਾਰਾ ਪਲਾਨ ਉਸ ਦਾ ਖਰਾਬ ਹੋ ਗਿਆ। "ਵੀਰੇ," ਉਸਨੇ ਸੁਖਚੈਨ ਨੂੰ ਕਿਹਾ, "ਇਹ ਬਿਹਾਰਨ ਪਤਾ ਨਹੀਂ ਕਿਹੋ ਜਿਹੇ ਗੰਦੇ ਹੱਥਾਂ ਨਾਲ ਜਵਾਕ ਨੂੰ ਛੂੰਹਦੀ ਹੈ। ਤੂੰ ਫਿਕਰ ਨਾ ਕਰ, ਕਰਨ ਦਾ ਖਾਣਾ ਪੀਣਾ ਮੈਂ ਆਪ ਦੇਖਾਂਗੀ। ਖਾਸ ਕਰਕੇ ਰਾਤ ਦਾ ਕੇਸਰ ਵਾਲਾ ਦੁੱਧ ਦਾ ਗਿਲਾਸ ਉਹ ਹਮੇਸ਼ਾ ਖੁਦ ਤਿਆਰ ਕਰਦੇ।" ਪਾਰਵਤੀ ਨੇ ਇੱਕ ਦੋ ਵਾਰ ਨੋਟ ਕੀਤਾ, ਜਦੋਂ ਕਰਨ ਨੂੰ ਖਾਣਾ ਦੇ ਦੇਣਾ, ਉਹ ਠੀਕ ਰਹਿੰਦਾ, ਪਰ ਜਿਸ ਰਾਤ ਉਹ ਭੂਆ ਦੇ ਹੱਥੋਂ ਦੁੱਧ ਪੀਂਦਾ, ਅਗਲੀ ਸਵੇਰ ਉਹ ਉਲਟੀਆਂ ਕਰਦਾ ਅਤੇ ਹੋਰ ਵੀ ਕਮਜ਼ੋਰ ਹੋ ਜਾਂਦਾ। ਪਾਰਵਤੀ ਭਾਵੇਂ ਅਨਪੜ੍ਹ ਸੀ, ਪਰ ਉਸ ਦੀਆਂ ਅੱਖਾਂ ਬੜੀਆਂ ਤੇਜ਼ ਸਨ। ਉਸ ਨੂੰ ਸ਼ੱਕ ਹੋਣ ਲੱਗਾ। ਇੱਕ ਦਿਨ ਉਹ ਚੁੱਪ ਚਪੀਤੇ ਰਸੋਈ ਦੇ ਵਿੱਚ ਲੁੱਕ ਕੇ ਦੇਖ ਰਹੀ ਸੀ। ਬਲਜਿੰਦਰ ਕੌਰ ਨੇ ਦੁੱਧ ਦਾ ਗਲਾਸ ਭਰਿਆ, ਇੱਧਰ ਉੱਧਰ ਦੇਖਿਆ ਅਤੇ ਜਦੋਂ ਉਸ ਨੂੰ ਕੋਈ ਨਾ ਦੇਖਿਆ ਨਾ, ਉਸ ਨੇ ਆਪਣੇ ਚੁੰਨੀ ਦੇ ਲੜ ਵਿੱਚੋਂ ਇੱਕ ਛੋਟੀ ਜਿਹੀ ਪੁੜੀ ਕੱਢੀ ਅਤੇ ਉਸ ਵਿੱਚੋਂ ਚਿੱਟਾ ਪਾਊਡਰ ਯਾਨੀ ਉਹ ਜ਼ਹਿਰ ਉਸ ਦੁੱਧ ਦੇ ਵਿੱਚ ਮਿਲਾ ਦਿੱਤਾ। ਇਹ ਦੇਖ ਕੇ ਤਾਂ ਪਾਰਵਤੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਸਾਰੀ ਖੇਡ ਸਮਝ ਗਈ। ਉਹ ਸਮਝ ਗਈ ਕਿ ਹਰਪ੍ਰੀਤ ਕੌਰ ਕਿਵੇਂ ਮਰੀ ਸੀ ਅਤੇ ਹੁਣ ਕਰਨ ਕਿਉਂ ਬਿਮਾਰ ਹੋ ਰਿਹਾ ਹੈ। ਉਹ ਸਮਝ ਗਈ ਇਸ ਹਵੇਲੀ ਦੇ ਵਿੱਚ ਅਸਲ ਗੁਨਹਗਾਰ ਕੌਣ ਹੈ, ਅਸਲ ਕਾਤਲ ਕੌਣ ਹੈ। ਉਹ ਦੌੜ ਕੇ ਸੁਖਚੈਨ ਸਿੰਘ ਦੇ ਕੋਲ ਜਾਣਾ ਚਾਹੁੰਦੀ ਸੀ, ਲੇਕਿਨ ਰਸਤੇ ਦੇ ਵਿੱਚ ਰੁਕ ਗਈ। ਉਸਨੇ ਸੋਚਿਆ ਵੀ ਮੇਰੀ ਗੱਲ ਦਾ ਯਕੀਨ ਕੌਣ ਕਰੇਗਾ, ਇੱਕ 95,000 ਰੁਪਏ 'ਚ ਖਰੀਦੀ ਨੌਕਰਾਣੀ ਦਾ ਜਾਂ 110 ਕਿੱਲਿਆਂ ਦੇ ਮਾਲਕ ਦੀ ਭੈਣ ਦਾ। ਜੇ ਮੈਂ ਮੂੰਹ ਖੋਲ੍ਹਿਆ ਤਾਂ ਇਹ ਮੈਨੂੰ ਹੀ ਮਾਰ ਦੇਣਗੇ ਅਤੇ ਮੇਰੀ ਕੋਈ ਸਾਰ ਨਹੀਂ ਲਵੇਗਾ, ਮੈਨੂੰ ਇੱਥੇ ਹੀ ਮਾਰ ਕੇ ਦੱਬ ਦੇਣਗੇ, ਕਿਸੇ ਨੂੰ ਪਤਾ ਨਹੀਂ ਲੱਗੇਗਾ ਵੀ ਪਾਰਵਤੀ ਨਾਮ ਦੀ ਔਰਤ ਇੱਥੇ ਆਈ ਸੀ ਜਾਂ ਨਹੀਂ ਆਈ। ਪਾਰਵਤੀ ਬਹੁਤ ਡਰ ਗਈ। ਉਹ ਉਸੇ ਰਾਤ ਭੱਜਣਾ ਚਾਹੁੰਦੀ ਸੀ, ਪਰ ਫਿਰ ਉਸ ਨੂੰ ਕਰਨ ਦਾ ਮਾਸੂਮ ਚਿਹਰਾ ਯਾਦ ਆਇਆ। ਜੇ ਮੈਂ ਭੱਜ ਗਈ ਤਾਂ ਇਹ ਔਰਤ ਇਸ ਬੱਚੇ ਨੂੰ ਮਾਰ ਦੇਵੇਗੀ। ਉਸਨੇ ਫੈਸਲਾ ਕੀਤਾ ਵੀ ਉਹ ਆਪਣੀ ਜਾਨ ਖਤਰੇ ਵਿੱਚ ਪਾਵੇਗੀ, ਪਰ ਉਸ ਬੱਚੇ ਨੂੰ ਬਚਾਵੇਗੀ। ਅਤੇ ਉਸ ਰਾਤ ਬਲਜਿੰਦਰ ਕੌਰ ਨੇ ਜ਼ਹਿਰ ਵਾਲਾ ਦੁੱਧ ਦਾ ਗਲਾਸ ਤਿਆਰ ਕੀਤਾ, ਪਰ ਇਸ ਵਾਰ ਉਸਨੇ ਗਿਲਾਸ ਪਾਰਵਤੀ ਨੂੰ ਫੜਾ ਦਿੱਤਾ। ਜਾ, ਉਸਨੇ ਹੁਕਮ ਦਿੱਤਾ, ਅੱਜ ਦੁੱਧ ਤੂੰ ਪਿਆ ਕੇ ਆ, ਮੇਰੀਆਂ ਲੱਤਾਂ ਵਿੱਚ ਦਰਦ ਹੈ। ਉਸ ਦੀ ਚਾਲ ਸੀ। ਉਹ ਚਾਹੁੰਦੀ ਸੀ ਵੀ ਜਦੋਂ ਜਵਾਕ ਮਰ ਜਾਵੇ ਨਾ, ਤਾਂ ਸਾਰਾ ਇਲਜ਼ਾਮ ਇਸ ਨਵੀਂ ਮਤਰੇਈ ਮਾਂ ਤੇ ਆ ਜਾਵੇ। ਪਾਰਵਤੀ ਦੇ ਹੱਥ ਕੰਬ ਰਹੇ ਸਨ। ਉਸ ਦੇ ਹੱਥ ਵਿੱਚ ਜ਼ਹਿਰ ਦਾ ਗਲਾਸ ਸੀ। ਉਹ ਜਾਣਦੀ ਸੀ ਕਿ ਭੂਆ ਬਾਹਰ ਖੜੀ ਦੇਖ ਰਹੀ ਹੈ, ਜੇ ਉਸਨੇ ਦੁੱਧ ਨਾ ਪਵਾਇਆ ਤਾਂ ਉਹ ਫਸ ਜਾਵੇਗੀ। ਉਹ ਹਨੇਰੇ ਕਮਰੇ ਵਿੱਚ ਦਾਖਲ ਹੋਈ, ਉਹ ਸੁੱਤੇ ਪਏ ਕਰਨ ਦੇ ਕੋਲ ਖੜੀ ਹੋ ਗਈ। ਉਸ ਦੇ ਦਿਮਾਗ ਦੇ ਵਿੱਚ ਹਜ਼ਾਰਾਂ ਖਿਆਲ ਚੱਲ ਰਹੇ ਸਨ। ਭਲਾ ਉਹ ਕਰੇ ਤਾਂ ਕਰੇ ਕੀ? ਜੇਕਰ ਉਸਨੇ ਦੁੱਧ ਪਿਆਇਆ ਤਾਂ ਇਹ ਵਿਚਾਰਾ ਬੱਚਾ ਸ਼ਾਇਦ ਅੱਜ ਰਾਤ ਜਿਹੜਾ ਹੈ ਇਹ ਗੁਜ਼ਰ ਜਾਵੇਗਾ, ਮਰ ਜਾਵੇਗਾ ਅਤੇ ਸਾਰਾ ਦੋਸ਼ ਉਸ ਤੇ ਆਵੇਗਾ। ਇਸ ਵਿਚਾਰੇ ਬੱਚੇ ਨੂੰ ਇਸ ਤਰ੍ਹਾਂ ਮਾਰਨਾ ਨਹੀਂ ਚਾਹੁੰਦੀ ਸੀ ਅਤੇ ਜੇਕਰ ਨਾ ਪਿਆਇਆ ਤਾਂ ਉਸ ਨੂੰ ਸ਼ੱਕ ਹੋ ਜਾਵੇਗਾ ਅਤੇ ਅਗਲੇ ਦਿਨ ਉਸ ਦਾ ਬੋਰੀਆ ਬਿਸਤਰੇ ਤੋਂ ਚੱਕ ਦਿੱਤਾ ਜਾਵੇਗਾ ਜਾਂ ਇਸ ਨੂੰ ਮਾਰ ਕੇ ਇੱਥੇ ਵਿਹੜੇ ਵਿੱਚ ਦੱਬ ਦੇਣਗੇ। ਦੋਨੇ ਪਾਸੋਂ ਉਸ ਨੂੰ ਖਤਰਾ ਸੀ। ਦੋਨੇ ਚੀਜ਼ਾਂ ਉਸ ਦੇ ਦਿਮਾਗ ਦੇ ਵਿੱਚ ਬਿਲਕੁਲ ਸਾਫ਼ ਸਨ। ਉਸ ਦੇ ਦਿਮਾਗ ਦੇ ਵਿੱਚ ਹਜ਼ਾਰਾਂ ਖਿਆਲ ਚੱਲ ਰਹੇ ਸਨ। ਉਸ ਨੇ ਇੱਕ ਆਖਰੀ ਫੈਸਲਾ ਲਿਆ। ਉਸ ਨੇ ਆਪਣੇ ਚੁੰਨੀ ਦੇ ਲੜ ਵਿੱਚੋਂ ਉਹ ਛੋਟੀ ਜਿਹੀ ਕੱਚ ਦੀ ਸ਼ੀਸ਼ੀ ਕੱਢੀ, ਲੇਕਿਨ ਉਸ ਸ਼ੀਸ਼ੀ ਦੇ ਵਿੱਚ ਜਿੱਥੋਂ ਬਾਹਰ ਦੇਖਣ ਨੂੰ ਜ਼ਹਿਰ ਲੱਗ ਰਿਹਾ ਸੀ, ਉਹ ਅਸਲ ਦੇ ਵਿੱਚ ਜ਼ਹਿਰ ਨਹੀਂ ਸੀ। ਉਹ ਆਯੁਰਵੈਦਿਕ ਜੁਲਾਬ ਯਾਨੀ ਲੈਕਸੇਟਿਵ ਦੀ ਸ਼ੀਸ਼ੀ ਸੀ, ਜੋ ਪਾਰਵਤੀ ਆਪਣੇ ਕਬਜ਼ ਦੇ ਇਲਾਜ ਲਈ ਬਿਹਾਰ ਤੋਂ ਲੈ ਕੇ ਆਈ ਸੀ ਅਤੇ ਆਪਣੇ ਨਾਲ ਹੀ ਰੱਖਦੀ ਸੀ। ਉਸਨੇ ਭੂਆ ਵੱਲੋਂ ਦਿੱਤਾ ਜ਼ਹਿਰ ਵਾਲਾ ਗਲਾਸ ਇੱਕ ਪਾਸੇ ਰੱਖਿਆ। ਉਸਨੇ ਤੇਜ਼ੀ ਨਾਲ ਰਸੋਈ ਵਿੱਚੋਂ ਇੱਕ ਹੋਰ ਗਿਲਾਸ ਤਾਜ਼ਾ ਦੁੱਧ ਲਿਆਂਦਾ, ਜੋ ਉਸਨੇ ਪਹਿਲਾਂ ਹੀ ਲੁਕਾ ਕੇ ਰੱਖਿਆ ਸੀ। ਉਸਨੇ ਇਹ ਤਾਜ਼ਾ ਦੁੱਧ ਦਾ ਗਿਲਾਸ ਕਰਨ ਦੇ ਮੂੰਹ ਨੂੰ ਲਾਇਆ। "ਪੁੱਤਰ, ਉੱਠ, ਦੁੱਧ ਪੀ ਲੈ।" ਕਰਨ ਨੇ ਨੀਂਦ ਦੇ ਵਿੱਚ ਹੀ ਘੁੱਟ ਦੋ ਘੁੱਟ ਪੀਤਾ। ਫਿਰ ਪਾਰਵਤੀ ਨੇ ਉਹ ਐਸਾ ਕੰਮ ਕੀਤਾ, ਉਸਨੇ ਉਹ ਜ਼ਹਿਰ ਵਾਲੇ ਦੁੱਧ ਦੇ ਗਿਲਾਸ ਵਿੱਚ ਉਹ ਜੁਲਾਬ ਵਾਲੀ ਸ਼ੀਸ਼ੀ ਦਾ ਸਾਰਾ ਪਾਊਡਰ ਮਿਲਾ ਦਿੱਤਾ। ਇੱਕੋ ਵਾਰ ਦੇ ਵਿੱਚ ਹੀ ਸਾਰੀ ਸ਼ੀਸ਼ੀ ਪਲਟ ਦਿੱਤੀ ਹੈ। ਉਹ ਇਹ ਗਲਾਸ ਲੈ ਕੇ ਸਿੱਧੀ ਬਲਜਿੰਦਰ ਕੌਰ ਦੇ ਕਮਰੇ ਵਿੱਚ ਗਈ। "ਭੂਆ ਜੀ," ਉਸਨੇ ਮਾਸੂਮ ਬਣ ਕੇ ਕਿਹਾ, "ਕਰਨ ਪੁੱਤਰ ਨੇ ਦੁੱਧ ਨਹੀਂ ਪੀਤਾ। ਉਹ ਕਹਿੰਦਾ ਹੈ ਪਹਿਲਾਂ ਭੂਆ ਜੀ ਪੀਣਗੇ, ਫਿਰ ਮੈਂ ਪੀਵਾਂਗਾ। ਉਹ ਕਹਿੰਦਾ ਹੈ ਤੁਸੀਂ ਇਸ ਵਿੱਚ ਕੇਸਰ ਪਾਉਣਾ ਭੁੱਲ ਗਏ।" ਬਲਜਿੰਦਰ ਕੌਰ ਨੇ ਗੁੱਸੇ ਨਾਲ ਗਲਾਸ ਫੜਿਆ। ਨਖਰੇ ਕਰਦਾ ਹੈ, ਹੁਣ ਮਰਨ ਵਾਲਾ ਹੋਇਆ ਪਿਆ ਹੈ ਅਤੇ ਇਸ ਨੂੰ ਨਖਰੇ ਸੁੱਝਦੇ ਹੈ। ਉਸ ਨੂੰ ਕੀ ਪਤਾ ਸੀ ਕਿ ਇਸ ਵਿੱਚ ਉਸਦੇ ਆਪਣੇ ਜ਼ਹਿਰ ਦੇ ਨਾਲ ਨਾਲ ਤੇਜ਼ ਜੁਲਾਬ ਵੀ ਮਿਲਿਆ ਹੈ। "ਲਿਆ, ਮੈਂ ਪਿਆਉਣੀ ਹਾਂ ਉਸ ਨੂੰ," ਉਸਨੇ ਗੁੱਸੇ ਵਿੱਚ ਕਿਹਾ।
ਅਤੇ ਦੁੱਧ ਦਾ ਪੂਰਾ ਗਲਾਸ ਇੱਕੋ ਸਾਹੀ ਪੀ ਗਈ। ਉਹ ਵਾਪਸ ਆਪਣੇ ਕਮਰੇ ਵਿੱਚ ਚਲੀ ਗਈ। ਪਾਰਵਤੀ ਆਪਣੇ ਕਮਰੇ ਵਿੱਚ ਆ ਕੇ ਦਰਵਾਜ਼ਾ ਬੰਦ ਕਰਕੇ ਰੱਬ ਅੱਗੇ ਅਰਦਾਸ ਕਰਨ ਲੱਗੀ, ਹੇ ਰੱਬਾ, ਮੈਨੂੰ ਬਚਾ ਲਈਂ। ਅੱਧੇ ਘੰਟੇ ਬਾਅਦ ਹੀ ਪੂਰੀ ਹਵੇਲੀ ਦੇ ਵਿੱਚ ਚੀਕ ਚਿੰਘਾੜਾ ਪੈ ਗਿਆ। ਬਲਜਿੰਦਰ ਕੌਰ ਦੀ ਹਾਲਾਤ ਇੱਕਦਮ ਖਰਾਬ ਹੋ ਗਈ। ਉਸ ਨੂੰ ਉਲਟੀਆਂ ਸ਼ੁਰੂ ਹੋ ਗਈਆਂ, ਉਸ ਦਾ ਪੇਟ ਖਰਾਬ ਹੋ ਗਿਆ। ਜ਼ਹਿਰ ਅਤੇ ਜੁਲਾਬ ਨੇ ਮਿਲ ਕੇ ਆਪਣਾ ਕੰਮ ਕੀਤਾ ਸੀ। ਸੁਖਚੈਨ ਸਿੰਘ ਘਬਰਾ ਗਿਆ। ਕੀ ਹੋਇਆ ਭੈਣ, ਕੀ ਖਾ ਲਿਆ ਅਜਿਹਾ ਤੂੰ? ਉਹਨਾਂ ਨੇ ਤੁਰੰਤ ਡਾਕਟਰ ਨੂੰ ਬੁਲਾਇਆ। ਬਲਜਿੰਦਰ ਕੌਰ ਦੀ ਹਾਲਾਤ ਇੰਨੀ ਖਰਾਬ ਸੀ ਕਿ ਉਸ ਨੂੰ ਹਸਪਤਾਲ ਦਾਖਲ ਕਰਨਾ ਪਿਆ। ਡਾਕਟਰ ਨੇ ਕਿਹਾ, ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਹੈ, ਨਾਲ ਹੀ ਕੋਈ ਤੇਜ਼ ਜੁਲਾਬ ਲਿਆ ਹੈ, ਇਹ ਮਸਾਂ ਬਚੇ ਹਨ। ਜਦੋਂ ਬਲਜਿੰਦਰ ਕੌਰ ਨੂੰ ਥੋੜਾ ਹੋਸ਼ ਆਇਆ ਨਾ, ਤਾਂ ਉਸ ਨੂੰ ਸਾਰੀ ਗੱਲ ਸਮਝ ਆ ਗਈ। ਉਹ ਸਮਝ ਗਈ ਵੀ ਇਹ ਸਾਰਾ ਕੰਮ ਪਾਰਵਤੀ ਦਾ ਹੈ। ਉਸਨੇ ਜਾਣਬੁੱਝ ਕੇ ਮੇਰੇ ਉਸ ਜ਼ਹਿਰ ਵਾਲੇ ਗਲਾਸ ਦੇ ਵਿੱਚ ਤੇਜ਼ ਜੁਲਾਬ ਮਿਲਾ ਕੇ ਮੈਨੂੰ ਪਿਆ ਦਿੱਤਾ ਹੈ। ਉਹ ਗੁੱਸੇ ਨਾਲ ਭੱਜਦੀ ਹੋਈ ਘਰ ਆਈ ਅਤੇ ਸੁਖਚੈਨ ਸਿੰਘ ਦੇ ਸਾਹਮਣੇ ਚੀਕੀ, ਵੀਰ, ਇਸ ਬਿਹਾਰਨ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਇਸ ਨੇ ਮੈਨੂੰ ਜ਼ਹਿਰ ਦਿੱਤਾ ਹੈ, ਅੱਜ ਨਾ ਛੱਡੀਂ ਇਸ ਨੂੰ। ਸੁਖਚੈਨ ਸਿੰਘ ਨੇ ਗੁੱਸੇ ਨਾਲ ਪਾਰਵਤੀ ਵੱਲ ਦੇਖਿਆ, ਤੂੰ ਮੇਰੀ ਭੈਣ ਨੂੰ ਮਾਰਨਾ ਚਾਹੁੰਦੀ ਸੀ? ਪਾਰਵਤੀ ਹੁਣ ਡਰ ਨਹੀਂ ਰਹੀ ਸੀ। ਉਸਨੇ ਕਿਹਾ, ਮਾਲਕ ਜੀ, ਮੈਂ ਨਹੀਂ, ਇਸਨੇ ਆਪ ਹੀ ਪੀਤਾ ਸੀ। ਇਹ ਤਾਂ ਉਹੀ ਜ਼ਹਿਰ ਸੀ ਜੋ ਇਹ ਹਰ ਰੋਜ਼ ਤੁਹਾਡੇ ਪੁੱਤਰ ਨੂੰ ਦਿੰਦੀ ਹੈ। ਕੀ ਬਕਵਾਸ ਕਰ ਰਹੀ ਹੈ? ਬਲਜਿੰਦਰ ਚੀਕੀ, ਬਕਵਾਸ? ਪਾਰਵਤੀ ਨੇ ਕਿਹਾ, ਤਾਂ ਫਿਰ ਦੱਸੋ, ਜੇ ਮੈਂ ਇਸ ਨੂੰ ਜ਼ਹਿਰ ਦਿੱਤਾ ਹੈ ਤਾਂ ਮੈਂ ਜੁਲਾਬ ਕਿਉਂ ਮਿਲਾਇਆ? ਮੈਂ ਤਾਂ ਚਾਹੁੰਦੀ ਸੀ ਇਹ ਜ਼ਹਿਰ ਇਸ ਦੇ ਸਰੀਰ ਚੋਂ ਬਾਹਰ ਨਿਕਲੇ ਤਾਂ ਕਿ ਮਰੇ ਨਾ, ਸਗੋਂ ਇਸ ਦਾ ਪਾਪ ਸਭ ਦੇ ਸਾਹਮਣੇ ਆ ਜਾਵੇ। ਉਸਨੇ ਸੁਖਚੈਨ ਸਿੰਘ ਦੇ ਪੈਰ ਫੜ ਲਏ। ਮਾਲਕ, ਮੈਂ 95,000 ਰੁਪਏ 'ਚ ਵਿਕ ਕੇ ਆਈ ਹਾਂ, ਮੇਰੀ ਗੱਲ ਦਾ ਕੋਈ ਯਕੀਨ ਨਹੀਂ ਕਰ ਪਾਵੇਗਾ, ਪਰ ਜੇ ਤੁਸੀਂ ਆਪਣੇ ਪੁੱਤਰ ਦੀ ਜਾਨ ਬਚਾਣੀ ਹੈ ਤਾਂ ਉਸ ਜ਼ਹਿਰ ਦੀ ਪੁੜੀ ਨੂੰ ਲੱਭੋ ਜੋ ਆਪਣੀ ਚੁੰਨੀ ਦੇ ਵਿੱਚ ਲੁਕਾ ਕੇ ਰੱਖਦੀ ਹੈ। ਸੁਖਚੈਨ ਸਿੰਘ ਇੱਕ ਪਲ ਲਈ ਸੁੰਨ ਹੋ ਗਿਆ। ਉਸਨੇ ਆਪਣੀ ਭੈਣ ਦੇ ਵੱਲ ਦੇਖਿਆ ਜਿਸ ਦਾ ਚਿਹਰਾ ਡਰ ਨਾਲ ਸਫੇਦ ਪੈ ਚੁੱਕਿਆ ਸੀ, ਥਰ ਥਰ ਕੰਬ ਰਹੀ ਸੀ ਜਿਵੇਂ ਕੋਈ ਤੇਜ਼ ਠੰਡ ਉਸ ਨੂੰ ਲੱਗ ਰਹੀ ਹੋਵੇ। ਉਸਨੇ ਅੱਗੇ ਵੱਧ ਕੇ ਜ਼ਬਰਦਸਤੀ ਆਪਣੀ ਭੈਣ ਦੇ ਸੂਟ ਦਾ ਲੜ ਫੜਿਆ। ਉਸ ਵਿੱਚੋਂ ਠੀਕ ਉਹੀ ਜ਼ਹਿਰ ਦੀ ਪੁੜੀ ਨਿਕਲੀ। ਸੁਖਚੈਨ ਸਿੰਘ ਦੇ ਪੈਰਾਂ ਹੇਠੋਂ ਸਾਰੀ ਜ਼ਮੀਨ ਖਿਸਕ ਗਈ। ਉਸ ਨੂੰ ਸਮਝ ਆ ਗਈ ਕਿ ਉਸ ਦੀ ਆਪਣੀ ਸਕੀ ਭੈਣ ਉਸ ਦੀ ਜਾਇਦਾਦ ਲਈ ਉਸ ਦੇ ਇਕਲੌਤੇ ਪੁੱਤਰ ਨੂੰ, ਉਸ ਦੇ ਵਾਰਸ ਨੂੰ ਹੌਲੀ ਹੌਲੀ ਹੌਲਾ ਜ਼ਹਿਰ ਦੇ ਕੇ ਮਾਰ ਰਹੀ ਸੀ ਅਤੇ ਜਿਸ ਔਰਤ ਨੂੰ ਉਹ 95,000 ਦੀ ਨੌਕਰਾਣੀ ਸਮਝ ਰਿਹਾ ਸੀ, ਉਸਨੇ ਆਪਣੀ ਜਾਨ ਦਾਅ ਤੇ ਲਾ ਕੇ ਉਸਦੇ ਆਪਣੇ ਪੁੱਤਰ ਦੀ ਜਾਨ ਬਚਾਈ ਸੀ। ਉਸਨੇ ਆਪਣੀ ਭੈਣ ਬਲਜਿੰਦਰ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਅਤੇ ਫਿਰ ਉਹ 110 ਕਿੱਲਿਆਂ ਦਾ ਮਾਲਕ, ਉਹ ਹੰਕਾਰੀ ਜ਼ਿਮੀਂਦਾਰ ਉਸ ਬਿਹਾਰ ਤੋਂ ਆਈ ਗਰੀਬ ਕੁੜੀ ਪਾਰਵਤੀ ਦੇ ਪੈਰਾਂ ਵਿੱਚ ਡਿੱਗ ਪਿਆ। ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ ਦੇ। ਉਹ ਭੁੱਬਾਂ ਮਾਰ ਕੇ ਰੋ ਪਿਆ। ਮੈਂ ਤੈਨੂੰ 95,000 ਵਿੱਚ ਖਰੀਦਿਆ ਸੀ, ਪਰ ਅੱਜ ਤੂੰ ਮੇਰਾ ਸਾਰਾ ਖਾਨਦਾਨ, ਮੇਰਾ ਵੰਸ਼ ਖਰੀਦ ਲਿਆ ਹੈ। ਤੂੰ ਮਤਰੇਈ ਮਾਂ ਨਹੀਂ, ਤੂੰ ਇਸ ਘਰ ਦੀ ਰੱਬ ਹੈ। ਹਾਂਜੀ ਦੋਸਤੋ, ਉਸ ਰਾਤ ਉਸ ਮਤਰੇਈ ਮਾਂ ਨੇ ਸੁੱਤੇ ਜਵਾਕ ਨਾਲ ਜੋ ਕੀਤਾ ਨਾ, ਉਹ ਜ਼ੁਲਮ ਨਹੀਂ ਸੀ, ਉਹ ਕੁਰਬਾਨੀ ਸੀ। ਉਸਨੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਇੱਕ ਮਾਂ ਦਾ ਫਰਜ਼ ਨਿਭਾਇਆ। ਸੁਖਚੈਨ ਸਿੰਘ ਨੂੰ ਸਮਝ ਆ ਗਿਆ ਕਿ ਉਸਦੇ 110 ਕਿੱਲੇ ਕਿਸੇ ਕੰਮ ਦੇ ਨਹੀਂ ਜੇਕਰ ਉਸ ਦਾ ਵਾਰਸ ਹੀ ਨਾ ਰਹੇ ਅਤੇ ਉਸ 95,000 ਨੇ ਉਸ ਨੂੰ ਇੱਕ ਪਤਨੀ ਨਹੀਂ, ਸਗੋਂ ਉਸ ਪੁੱਤਰ ਲਈ ਇੱਕ ਰੱਬੀ ਫਰਿਸ਼ਤਾ ਲਿਆ ਕੇ ਦਿੱਤਾ ਸੀ। ਹਾਂਜੀ ਦੋਸਤੋ, ਇਹ ਕਹਾਣੀ ਇਨਸਾਨੀਅਤ ਦੀ ਹੈ। ਇਹ ਸਿਖਾਉਂਦੀ ਹੈ ਵੀ ਪੈਸਾ ਰਿਸ਼ਤੇ ਨਹੀਂ ਬਣਾ ਸਕਦਾ, ਪਰ ਇੱਕ ਸੱਚਾ ਦਿਲ, ਭਾਵੇਂ ਉਹ ਗਰੀਬ ਹੀ ਕਿਉਂ ਨਾ ਹੋਵੇ, ਵੱਡੀਆਂ ਵੱਡੀਆਂ ਜਾਇਦਾਦਾਂ ਨੂੰ ਬਚਾ ਸਕਦਾ ਹੈ। ਤੁਹਾਨੂੰ ਅੱਜ ਦੀ ਕਹਾਣੀ ਕਿਵੇਂ ਲੱਗੀ? ਕਿ ਪਾਰਵਤੀ ਨੇ ਆਪਣੀ ਜਾਨ ਬਗਾਨਿਆਂ ਦੇ ਲਈ ਦਾਅ ਤੇ ਲਾ ਕੇ ਸਹੀ ਕੀਤਾ ਅਤੇ ਫਿਰ ਉਹ ਲਾਲਚੀ ਭੂਆ ਬਲਜਿੰਦਰ ਕੌਰ ਨੂੰ, ਜਿਸ ਨੂੰ ਸਿਰਫ ਘਰੋਂ ਕੱਢਿਆ ਹੈ, ਉਸ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ? ਕਿਉਂਕਿ ਉਸਨੇ ਪਹਿਲਾਂ ਉਸ ਦੀ ਪਤਨੀ ਦੀ ਵੀ ਜਾਨ ਲਈ ਸੀ, ਇੱਕ ਬੱਚੇ ਤੋਂ ਉਸ ਦੀ ਮਾਂ ਖੋਈ ਸੀ। ਹਾਂਜੀ, ਦੱਸੋ ਜੀ ਕਮੈਂਟਾਂ ਦੇ ਵਿੱਚ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।